ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਹੈ ਜੀ, ਯੂਨੀਅਨ ਵੱਲੋਂ ਆਪਣਾ ਸਿੱਧੂਪੁਰ ਵੱਲੋਂ ਸ਼ਾਇਦ।
ਜੇ ਤੇਰੀ ਘਟਦੀ ਆ ਜ਼ਮੀਨ, ਅਸੀਂ ਪੂਰੀ ਕਰ ਦਿੰਦੇ ਆ।
ਮੈਂ ਯਾਰ, ਮੈਂ ਕਹਿਣਾ ਤੇ ਇਹ ਕਬਜ਼ਾ ਕਰਾਉਣ ਵਾਲੀ ਇਹ ਨੇ ਯੂਨੀਅਨ ਆ ਯਾਰ।
ਅਸੀਂ ਤਾਂ ਫਿਰ ਕਰਾਉਣ ਖੜੇ ਆ, ਅਸੀਂ ਤਾਂ ਫਿਰ ਕਰਾਉਣੇ ਆ, ਖੜੇ ਆ ਅਸੀਂ, ਤੂੰ ਜਾ ਕੋਈ ਗੱਲਾਂ ਕਰਨੀ।
ਹਾਂ, ਐਂ ਕਿਵੇਂ ਕਰਾ ਦੇਂਗਾ? ਧੱਕੇ ਨਾਲ ਕਰ ਲਓ।
ਨਾ, ਤੂੰ ਜ਼ਮੀਨ ਪੂਰੀ ਲਈ ਖੜਾ, ਫਿਰ ਇੱਥੇ ਕਬਜ਼ਾ ਤੇਰਾ ਕਿਵੇਂ ਹੋ ਜੂਗਾ ਇਹਦੇ ਬਾਹਰ ਚ?
ਨਹੀਂ, ਕਬਜ਼ਾ ਇੱਥੇ ਮੇਰਾ ਬਾਹਰ ਜੇ ਕਬਜ਼ਾ ਮੇਰਾ ਉਰੇ ਹੈਗਾ।
ਹੈਗਾ, ਫਿਰ ਦਰਖਾਸਤ ਦੇ ਕੇ ਕਢਾ ਲੈ, ਉੱਥੇ ਖੜੇ ਲਵਾ ਲੈ ਕੇ ਦਰਖਾਸਤ ਦੇ।
ਨਹੀਂ, ਨਹੀਂ, ਤੁਹਾਡੀ ਗੁੰਡਾਗਰਦੀ ਹੈ ਨਾ ਇਹ।
ਗੁੰਡਾਗਰਦੀ ਤੇਰੀ ਆ, ਜਦੋਂ ਧੱਕੇ ਨਾਲ ਜ਼ਮੀਨ ਲੈਂਦਾ ਬੰਦਾ ਕਿਸੇ ਦੀ, ਗੁੰਡਾਗਰਦੀ ਤੇਰੀ ਆ, ਜ਼ਮੀਨ ਤਾਂ ਪੂਰੀ ਲਈ ਖੜਿਆ ਤੂੰ।
ਤੁਸੀਂ ਪੈਸੇ ਲੈ ਲੈ ਕੇ ਲੋਕਾਂ ਦੇ ਧਰਨੇ ਲਾਉਣੇ ਹੋਗੇ।
ਉਹ ਤੇਰੀ ਕਿਸੇ ਨਾਲ ਬਣੀ ਵੀ ਆ, ਪਹਿਲਾਂ ਗੋਬਿੰਦਗੜ੍ਹ ਕਲੇਸ਼ ਕਰਿਆ, ਫਿਰ ਪਰਟ ਨਾਲ ਕਲੇਸ਼ ਕਰਿਆ, ਹੁਣ ਤੇਜੇ ਨਾਲ ਕਲੇਸ਼ ਕਰਿਆ, ਹੁਣ ਉਰੇ ਖੜਿਆ ਤੂੰ। ਸਾਰੇ ਪਿੰਡ 'ਚ ਤੂੰ ਸੱਚਾ ਹੋ ਗਿਆ, ਸਾਰੀ ਪੰਚਾਇਤ ਝੂਠੀ ਹੋ ਗਈ ਨਾ ਯੂਨੀਅਨ ਝੂਠੀ ਹੋ ਗਈ। ਉਹਦਾ ਅਚਾਰ ਪੈਣ ਲੱਗ ਰਿਹਾ, ਇਹਦਾ ਅਚਾਰ ਪੈ ਜਾਣ ਦੇ, ਵਧੀਆ ਰਹੇਗਾ। ਤੂੰ ਆਪਦਾ ਦਰਖਾਸਤ ਦੇ, ਥਾਂ ਕਢਾ ਲੈ ਲੈ ਕੇ।
ਕਰਦੇ ਹੋ ਤੁਸੀਂ, ਗੁੰਡਾਗਰਦੀ ਕਰਦੇ ਹੋ ਕਿਸਾਨ ਯੂਨੀਅਨ ਛੱਤੇ।
ਅਸੀਂ ਤਾਂ ਕਰਦੇ ਆ ਯਾਰ, ਤਾਂ ਜਿਹੜਾ ਧੱਕਾ ਕਰੂਗਾ ਤਾਂ ਉਹਦੇ ਨਾਲ ਖੜਾਂਗੇ ਦੂਜੇ ਦੇ। ਤੂੰ ਧੱਕਾ ਕਰਦਾ ਹੈ।
ਧੱਕਾ ਕਰ ਰਹੇ ਆ, ਠੀਕ ਹੈ।
ਅਸੀਂ ਕਿਉਂ ਧੱਕਾ ਕਰਦੇ ਆ? ਤੂੰ ਅਗਲੇ ਦਾ ਤਾਂ ਟੋਏ 'ਚ ਅਚਾਰ ਨਹੀਂ ਪੈਣ ਦਿੰਦਾ। ਨਾ ਤੂੰ ਸੱਚਾ ਹੈ?
ਤੂੰ ਕੱਲਾ ਹੀ ਆ।
ਤੂੰ ਸੱਚਾ ਹੈ? ਸਾਰੇ ਪਿੰਡ ਤੋਂ ਤੂੰ ਸੱਚਾ ਹੋ ਗਿਆ ਇਕੱਲਾ ਹੀ।
ਦੇਖ ਲਓ, ਕੱਲੇ ਯੂਨੀਅਨ
ਫਿਰ
ਸਾਰੇ ਇੰਡੀਆ ਤੁਸੀਂ ਨੇ ਬੇੜਾ ਗਰਕ ਕਰਤਾ ਧਰਨੇ ਲਾ ਲਾ ਕੇ।
ਓਏ, ਅਸੀਂ ਤਾਂ ਖੜਾਂਗੇ ਭਾਈ।
ਅਸੀਂ ਤਾਂ ਖੜੇ ਆ ਬਰੋਬਰ, ਤੂੰ ਬੋਲ ਬਰੋਬਰ। ਅਸੀਂ ਤਾਂ ਖੜੇ ਆ ਬਰੋਬਰ।
ਪਾਲਾ ਪ੍ਰਧਾਨ ਬੋਲਦਾ ਮੈਂ, ਉਗਰਾਹਾਂ ਗਰੁੱਪ।
ਹਾਂ।
ਹਾਂਜੀ।
ਅਸੀਂ ਤਾਂ ਖੜਾਂਗੇ ਇੱਧਰ।
ਤੁਸੀਂ ਇੱਕ ਮਿੰਟ, ਤੁਸੀਂ ਮੇਰੇ ਘਰ ਵਾਲੇ ਦੇ ਬੱਚੇ ਉਰੇ ਆ ਜਾਣਗੇ।
ਹਾਂ।
ਗੱਲ ਕਰਿਓ, ਉਰੇ ਧੱਕਾ ਕਰਨ ਦੀ ਲੋੜ ਨਹੀਂ ਹੈਗੀ। ਉਰੇ ਕੱਲ ਨੂੰ ਮਰ ਖਪ ਗਿਆ, ਜ਼ਿੰਮੇਵਾਰੀ ਤੁਹਾਡੀ ਆ।
ਸੁਖਵਿੰਦਰ ਸਿੰਘ ਫੌਜੀ ਨਾਲ ਗੱਲਬਾਤ ਕਰਦੇ ਹਾਂ ਜੀਹਤੇ ਦੋਸ਼ ਲਾਏ ਨੇ ਵੀ ਸਾਡਾ ਅਚਾਰ ਨਹੀਂ ਪੈਣ ਦਿੱਤਾ। ਹੈਲੋ, ਹਾਂਜੀ, ਆਪਣਾ ਸੁਖਵਿੰਦਰ ਸਿੰਘ ਜੀ, ਫੌ'ਜੀ ਸਾਹਬ?
ਹਾਂਜੀ, ਹਾਂਜੀ ਸਰ।
ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਮੀਡੀਆ ਤੋਂ ਬੋਲਦੇ ਸੀ, ਗੁਲਜ਼ਾਰ ਸਿੰਘ ਧਾਲੀਵਾਲ, ਖੋਜ ਖ਼ਬਰ ਚੈਨਲ ਤੋਂ।
ਹਾਂਜੀ, ਹਾਂਜੀ, ਹਾਂਜੀ।
ਇੱਕ ਅਚਾਰ ਦਾ ਮਸਲਾ ਹੋ ਰਿਹਾ ਹੈਗਾ, ਤੁਹਾਡੇ ਤੇ ਦੋਸ਼ ਲਾਏ ਨੇ ਇੱਥੇ, ਯਾਨੀ ਕਿ ਯੂਨੀਅਨ ਵਾਲੇ ਵੀ ਖੜੇ ਨੇ ਵੀ ਸਾਨੂੰ ਅਚਾਰ ਨਹੀਂ ਪੈਣ ਦੇ ਰਹੇ, ਮੈਂ ਇੱਥੇ 6 ਸਾਲ ਦਾ ਪਾ ਰਿਹਾ, ਬਾਈ ਕਹਿੰਦਾ ਪਹਿਲਾਂ।
ਯਾਰ, ਝੂਠ ਕੁਛ ਮਰਜ਼ੀ ਬੋਲਿਆ, ਆਪਣਾ ਵਾਹਣ ਬੈ ਲਿਆ, ਸੁਖਵਿੰਦਰ ਸਿੰਘ ਬੋਲਦਾ ਮੈਂ ਵੀ।
ਹਾਂ, ਹਾਂ, ਹਾਂਜੀ, ਹਾਂ, ਤੁਹਾਡੇ ਨਾਲ ਗੱਲ ਕਰੀਏ।
ਹਾਂ ਜੀ, ਹਾਂ, ਮੈਂ ਫੌਜ ਚ ਹੈਗਾ, ਮੇਰੇ ਪਿੱਛੇ ਲੇਡੀ, ਇੱਕ ਤਾਂ ਫੈਮਿਲੀ ਆ, ਬੱਚੇ ਨੇ ਛੋਟੇ ਛੋਟੇ।
ਜੀ।
ਇਹ ਆਪਣੇ ਜ਼ਮੀਨ ਬੈ ਲਈ ਸੀ।
ਠੀਕ ਹੈ।
ਠੀਕ, ਆਪਣੇ ਬੋਰ ਮੋਟਰ ਸਾਰਾ ਕੁਝ ਚੱਲਦਾ ਲਿਆ ਸੀਗਾ।
ਠੀਕ ਹੈ।
ਤੇ ਬੋਰ ਮੋਟਰ ਕੱਲਿਆਂ ਨੇ ਲਈ ਸੀਗੀ, ਆਪਣੀ ਅੱਧੀ ਕਨਾਲ ਜ਼ਮੀਨ ਦੀ ਇੱਥੇ ਆ ਤੇ ਕਿੱਲਾ ਪਰਲੇ ਪਾਸੇ ਆ।
ਠੀਕ ਹੈ ਜੀ, ਠੀਕ ਹੈ।
ਇਹ ਬੰਦਿਆਂ ਨੇ ਕੀ ਕਰਿਆ, ਮੇਰੇ ਤੋਂ 1 ਸਾਲ ਜ਼ਮੀਨ ਠੇਕੇ ਤੇ ਲੈ ਕੇ ਪਹਿਲਾਂ ਤਾਂ ਝੂਠਾ ਗਰਦੌਰੀਆਂ ਦਾ ਕੇਸ ਪਾਤਾ ਇਹਨਾਂ ਨੇ, ਆਪਦੇ ਨਾਂ ਲੱਗ ਗਿਆ ਰਾਇ ਕਰਾਉਣ।
ਜੀ। ਠੀਕ ਹੈ। ਗਰਦੌਰੀਆਂ ਕਾਹਦੀਆਂ?
ਇਹ ਥਾਂ ਦੀਆਂ।
ਅੱਛਾ।
ਤੇ ਹੋਈਆਂ ਨਹੀਂ ਗੀਆਂ। ਉਦੋਂ ਮਗਰ ਉਹਨਾਂ ਨੇ ਕਹਿਣ ਦਾ ਮਤਲਬ ਵੀ ਐਂ ਫਿਰ ਫੇਰ ਕੇਸ ਪਾਤਾ, ਉਹ ਨਹੀਂ ਹੋਈਆਂ। ਤਹਿਸੀਲਦਾਰ ਸਾਹਿਬ ਨੂੰ ਆਪਣੇ ਦੱਸਤਾ ਵੀ ਬੋਰ ਮੋਟਰ ਸਾਡਾ।
ਠੀਕ ਹੈ। ਕਾਹਦਾ ਪਾਈ ਤੇ ਕੇਸ ਕਾਹਦਾ ਪਾਇਆ ਇਹਨਾਂ ਨੇ, ਮੋਟਰ ਦਾ?
ਮੋਟਰ ਦਾ ਵੀ ਪਾ ਰੱਖਿਆ, ਗਰਦੌਰੀਆਂ ਦਾ ਵੀ ਪਾਤਾ ਸੀਗਾ ਬਾਅਦ ਚ।
ਉਹਦਾ ਸਬੂਤ ਹੋਊ ਆਪਣੇ ਲਵੇ?
ਆਪਣੇ ਕੋਲ ਸਾਰੇ ਸਬੂਤ ਨੇ ਵੀਰੇ, ਸਭ ਕੁਝ A to Z।
ਠੀਕ ਹੈ, ਅੱਗੇ ਜੀ।
ਹੁਣ ਇਹਨਾਂ ਨੇ ਕੀ ਕਰਿਆ ਤੇ ਮੇਰੇ ਪਾਸੇ ਬਾਹਰੇ ਰਹਿਣ ਕਰਕੇ ਜ਼ਬਰਦਸਤੀ ਇਹ ਥਾਂ ਦੇ ਉੱਤੇ ਕਬਜ਼ਾ ਕਰੀ ਜਾ ਰਹੇ ਨੇਗੇ, ਝੂਠੇ ਬਿਆਨ ਲਾ ਦਿੰਦੇ ਨੇ, ਕਦੇ ਕੋਈ, ਕਦੇ ਕੋਈ, ਕਦੇ ਕੋਈ।
ਠੀਕ ਹੈ।
ਤੇ ਸਾਰੇ ਆਪਣੇ ਕੋਲੇ ਪ੍ਰੂਫ ਨੇ, ਮੋਟਰ ਆਪਣੀਆਂ ਇਕੱਲਿਆਂ ਦੀ, ਬੋਰ, ਉਹ ਵੱਡਾ ਬੋਰ ਜਿਹੜਾ ਸਾਹਮਣੇ ਖੜਿਆ ਤੁਸੀਂ ਦੇਖ ਰਹੇ ਹੋਵੋਗੇ, ਇਹਨਾਂ ਨੇ ਜਿਹਦੇ ਮੂਹਰੇ ਚਾਰ ਦਾ ਟੋਆ ਪੱਟਿਆ।
ਇਹ ਵੀ ਸੁਣ ਰਹੇ ਨੇ, ਯਾਨੀ ਕਿ ਉੱਥੇ ਹੀ ਖੜਾ ਸੀਗਾ ਮੈਂ, ਬੁਲਾਇਆ ਸੀ ਸਾਨੂੰ।
ਹਾਂਜੀ, ਹਾਂ। ਹਾਂ, ਇਹਨਾਂ ਨੇ ਸਿਰਫ ਉਹ ਬੋਰ ਬੰਦ ਕਰਨ ਵਾਸਤੇ ਉੱਥੇ ਟੋਆ ਪੱਟਤਾ। ਬਾਅਦ ਵਿੱਚ ਜਦੋਂ ਅਸੀਂ ਕਲੇਸ਼ ਵੱਧਦਾ ਦੇਖਿਆ, ਇਹਨਾਂ ਨੇ ਇੱਕ ਵਾਰੀ ਮੇਰੇ ਮੁੰਡੇ ਨੂੰ ਉੱਤੇ ਤੋਂ ਵੜਾਤਾ ਜਾਣ ਬੁੱਝ ਕੇ ਛੱਡ ਕੇ ਇੱਥੇ, ਤੇ ਇੱਕ ਵਾਰੀ ਪਾਣੀ 'ਚ ਕਰੰਟ ਸਿੱਟਤਾ।
ਇਹ ਇਹਨਾਂ ਨੇ ਜਿਹੜੀ ਗੱਲ ਰੱਖੀ ਹੈ, ਇੱਕ ਤਾਂ ਕਹਿੰਦੇ ਇਹ ਵੀ ਫੌਜੀ ਸਾਹਿਬ ਨੇ ਜਿੰਨੀ
ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ ਤੁਸੀਂ।
ਹਾਂ, ਸੁਣਾਓ।
ਫੌਜੀਆਂ ਨਾਲ ਹੀ ਕਰਦੇ ਨੇ।
ਸੁਣਾਓ।
ਇਹ ਫੌਜੀਆਂ ਨੂੰ ਨਹੀਂ ਜਿਉਣ ਦਿੰਦੇ। ਇਹ ਕੀ ਕਰਦੇ ਨੇਗੇ, ਪਹਿਲਾਂ ਇੱਕ ਬੰਦਾ ਜੀ ਚੀਜ਼ ਵੇਚ ਦਿੰਦਾ, ਦੂਜਾ ਕਬਜ਼ਾ ਕਰ ਲੈਂਦਾ ਹੈਗਾ। ਕਹਾਣੀ ਇਹ ਹੋ ਰਹੀ ਆ, ਠੀਕ ਆ?
ਅੱਛਾ।
ਤੇ ਨਜਾਇਜ਼ ਜਮਾਂ ਤੰਗ ਕਰਦੇ ਨੇ ਸਰੇਆਮ। ਮੁੰਡਾ ਮੇਰਾ ਹੁਣ ਵੀ ਸੁਨਾਮ ਦਾਖਲ ਪਿਆ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਰਾਤ ਨੂੰ 2 ਵਜੇ ਕਿਹੜਾ ਚਾਰ ਪੈਂਦਾ ਹੁੰਦਾ?
ਅੱਛਾ।
ਰਾਤ ਦੇ 2 ਵਜੇ ਚਾਰ ਪਾ ਰਹੇ ਤੇ ਜਦੋਂ ਮੇਰੀ ਫੈਮਿਲੀ ਦੇ ਬੱਚੇ ਜਾ ਕੇ ਵੀਡੀਓ ਬਣਾਉਣ ਲੱਗੇ, ਇਹਨਾਂ ਨੇ ਮੁੰਡੇ ਦੇ ਕੁੱਟਮਾਰ ਕਰੀ, ਬੱਚਾ ਹੁਣ ਵੀ ਸੁਨਾਮ ਦਾਖਲ ਆ।
ਜੀ।
ਠੀਕ, ਹਾਂ ਜੀ।
ਊਂ ਲੱਗਦਾ ਵੀ ਚਾਰ ਦਾ ਸੀਜ਼ਨ ਚੱਲ ਰਿਹਾ ਪੂਰਾ, ਕਿਉਂ ਵੀ ਪੈਂਦਾ ਰਾਤ ਨੂੰ?
ਬਾਈ ਜੀ, ਹਾਂਜੀ।
ਇਹ ਕਹਿੰਦੇ ਸਾਰੇ ਪਾ ਰਹੇ ਨੇ।
ਇੱਕ ਮਿੰਟ, ਗੱਲ ਸੁਣੋ ਜੀ, ਬੇਨਤੀ।
ਹਾਂ, ਸੁਣ ਰਹੇ ਹਾਂਗੇ, ਤੁਹਾਡੀ ਪੂਰੀ ਗੱਲ ਸੁਣ ਰਹੇ ਹਾਂ।
ਹਾਂਜੀ, ਜਿਹੜੀਆਂ ਇਹ ਯੂਨੀਅਨਾਂ ਨੇਗੀਆਂ, ਯੂਨੀਅਨਾਂ ਨੇ ਸਾਡੀਆਂ ਵੀ ਇਹ ਪਰਚੀਆਂ ਕੱਟਦੇ ਰਹੇ ਨੇ, ਪੈਸੇ ਵੀ ਲਿਜਾਂਦੇ ਰਹੇ ਨੇ। ਗੱਲ ਇਹ ਹੈ, ਇੱਥੇ ਚੱਲਦੇ ਨੇ ਗੁੰਡਾਗਰਦੀਆਂ। ਜਿਹੜਾ ਬੰਦਾ ਬਾਹਰੇ ਨੌਕਰੀ ਕਰਦਾ, ਉਹ ਕਿਸਾਨ ਦਾ ਪੁੱਤ ਆ, ਕੋਈ ਮਰਜ਼ੀ ਆ, ਸਾਹਮਣੇ ਇਹ ਤੋਂ ਅੱਗੇ ਮੇਰੀ ਜੀਰੀ ਸੁੱਕ ਰਹੀ ਆ, ਤੁਸੀਂ ਜੀਰੀ ਦੇਖੋ। ਫਿਰ ਮੈਨੂੰ ਪੁਲਿਸ ਵਾਲੇ ਨੇ ਆਖਿਆ ਵੀ ਤੂੰ ਫੌਜੀ ਸਾਹਿਬ ਲੜ ਨਾ, ਤੁਹਾਡਾ ਕੋਰਟ ਕੇਸ ਚੱਲਦਾ, ਜਦੋਂ ਤੇਰੀ ਚੀਜ਼ ਆ ਤੈਨੂੰ ਮਿਲੂ, ਤੇਰੇ ਹੱਕ 'ਚ ਹੋਈ, ਤੂੰ ਬੋਰ ਲਵਾ ਲਾ ਪਰਾਂ। ਮੈਂ ਪਰਾਂ ਬੋਰ ਲਵਾ ਲਿਆ, 5 ਲੱਖ ਰੁਪਈਆ ਲੱਗ ਗਿਆ। ਪਹਿਲਾਂ ਜਦੋਂ ਮੇਰਾ 300 ਫੁੱਟ ਤੇ ਬੋਰ ਪਹੁੰਚ ਗਿਆ, ਇਹਨਾਂ ਨੇ ਰਾਤ ਨੂੰ ਉਹਦੇ ਵਿੱਚ ਕੋਈ ਚੀਜ਼ ਸਿੱਟਤੀ, ਬੋਰ ਸਾਨੂੰ ਪੱਟ ਕੇ ਦੂਜੀ ਜਗ੍ਹਾ ਤੇ ਲਾਉਣਾ ਲੱਗਿਆ। 300 ਫੁੱਟ ਤੇ ਲੱਗਦਾ ਬੋਰ।
ਇਹ ਕਹਿੰਦੇ ਸਾਡੇ ਬੋਰ 'ਚ ਇੱਟਾਂ ਪਾ ਗਏ ਫੌਜੀ ਸਾਹਿਬ।
ਕਾਹਤੋਂ ਪਾ ਯਾਰ ਬੋਰ? ਇਹਨਾਂ ਦਾ ਬੋਰ 'ਚ ਇੱਟਾਂ ਨਹੀਂ ਪਈਆਂ। ਇਹਨਾਂ ਦਾ ਜਿਹੜਾ ਬੋਰ ਹੈਗਾ, ਉਹ ਇਹਨਾਂ ਦਾ ਬੋਰ ਨਹੀਂ, ਬੋਰ ਹੀ ਮੇਰਾ ਹੈਗਾ, ਉਹ ਮੇਰੇ ਥਾਂ ਦੇ ਵਿੱਚ, ਔਰ ਅੱਧੀ ਕਨਾਲ ਜ਼ਮੀਨ ਦੇ ਵਿੱਚ ਆ ਸਾਰਾ ਕੁਝ, ਬੋਰ, ਮੋਟਰ, ਕੋਠਾ, ਸਟਾਰਟਰ।
ਹਾਂ, ਉਹੀ ਗੱਲ ਆ ਗਈ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਸੀ।
ਇੱਕ ਮਿੰਟ, ਇੱਕ ਮਿੰਟ, ਰਜਿਸਟਰੀ, ਇੰਤਕਾਲ ਕੁਝ ਵੀ ਦੇ ਸਕਦੇ ਹੋ ਇੱਥੇ ਗੱਲ
ਉਹ ਇਹੀ ਗੱਲ ਰੱਖੀ ਹੈ ਜੀ ਇਹਨਾਂ ਨੇ, ਫਿਰ ਗੱਲ ਅਧੂਰੀ ਰਹਿ ਜਾਂਦੀ ਹੈ। ਇਹ ਕਹਿੰਦੇ ਵੀ ਮਿਣਤੀ ਕਰਾ ਲੇ ਫੌਜੀ ਸਾਹਿਬ, ਜੇ ਨਿਕਲਦਾ ਸੀ ਲਵੇ ਖੜ ਕੇ।
ਬਾਈ ਜੀ, ਮੈਨੂੰ ਐਂ ਦੱਸੋ, ਮਿਣਤੀ ਮੈਂ ਕਿਉਂ ਕਰਾ ਲਾਂ? ਮਿਣਤੀ ਇਹ ਕਰਾ ਲੈਣ। ਨਹੀਂ, ਮਿਣਤੀ, ਇੱਕ ਮਿੰਟ, ਇੱਕ ਮਿੰਟ। ਇਹ ਮਿਣਤੀ ਮੈਨੂੰ ਕਰਾਉਣ ਨੂੰ ਕਹਿ ਰਹੇ ਨੇ।
ਬਿਲਕੁਲ।
ਮਿਣਤੀ ਇਹ ਕਰਾ ਲੈਣ, ਉਰੇ ਚੱਲਦਾ।
ਨਾ, ਸਾਂਝੀ ਕਰਾ ਲਓ।
ਨਹੀਂ, ਇੱਕ ਮਿੰਟ, ਤੁਸੀਂ ਮੈਨੂੰ ਐਂ ਗੱਲ ਦੱਸੋ, ਇੱਥੇ ਸਾਡੀ ਅੱਧੀ ਕਨਾਲ ਬੋਰ ਦੀ ਥਾਂ ਛੱਡ ਕੇ ਕਰਾ ਲੈਣ ਮਿਣਤੀ, ਇਹਨਾਂ ਦੀ ਜਿੱਥੇ ਤੱਕ ਪੂਰੀ ਹੁੰਦੀ ਕਰ ਲੈਣ, ਮੈਂ ਕਦੋਂ ਰੋਕਦਾ?
ਨਾ, ਉਹ ਤਾਂ ਦੇਖੋ ਪੰਚਾਇਤ ਦੀ ਗੱਲ ਹੈ ਜਿਹੜੀ ਉਹ।
ਹਾਂਜੀ, ਪੰਚਾਇਤ ਇੱਕ ਇਹ ਗੱਲ ਕੀ ਆ, ਗੱਲ ਕੀ ਇੱਥੇ ਗੁੰਡਾਗਰਦੀਆਂ ਨੇ। ਹੁਣ ਮੰਨ ਕੇ ਚੱਲੋ, ਹੁਣ ਤੁਹਾਨੂੰ ਲਿਆ ਇਹ।
ਠੀਕ ਹੈ।
ਲਿਆ ਕੇ ਮੈਂ ਉਰੇ ਬੈਠਿਆ, ਬੱਚਾ ਮੇਰਾ ਸੁਨਾਮ ਦਾਖਲਾ ਅੱਜ 6 ਦਿਨ ਹੋ ਗਏ।
ਠੀਕ ਹੈ। ਤੁਸੀਂ ਕਿੱਥੇ ਆ ਡਿਊਟੀ, ਤੁਹਾਡੀ ਕਿੱਥੇ ਆ ਡਿਊਟੀ?
ਮੈਂ ਡਿਊਟੀ ਤੇ ਵੀਡੀਓ ਕਾਲ ਕਰ ਲਓ ਤੁਸੀਂ, ਦੇਖ ਲਓ ਮੈਂ ਕਿੱਥੇ ਆਂਗਾ।
ਨਾ, ਤੁਸੀਂ ਵੈਸੇ ਹੀ ਦੱਸ ਦਿਓ, ਤੁਹਾਡੇ ਤੇ ਕਿਹੜਾ ਵਿਸ਼ਵਾਸ ਨਹੀਂ।
ਹਾਂਜੀ, ਮੈਂ ਸੂਰਤਗੜ੍ਹ ਡਿਊਟੀ ਤੇ ਬੈਠਾ ਹੁਣ ਵੀ।
ਅੱਛਾ, ਰਾਜਸਥਾਨ ਤੋਂ।
ਹਾਂਜੀ, ਮੂਹਰੇ 15 ਬੰਦੇ ਬੈਠੇ ਨੇ। ਫੈਮਿਲੀ ਮੇਰੀ ਗਵਰਨਮੈਂਟ ਜੌਬ ਕਰਦੀ ਹੈ। ਤੁਸੀਂ ਮੈਨੂੰ ਇੱਕ ਚੀਜ਼ ਆਪਦੇ ਦਿਲ ਤੇ
ਹੁਣ ਇਹ ਦੱਸੋ ਫਿਰ, ਜਿਹੜੀ ਚਾਰ ਵਾਲੀ ਜਗ੍ਹਾ, ਇਹਨੂੰ ਕੀ ਮੰਨਦੇ ਹੋ ਤੁਸੀਂ? ਇਹਨੂੰ ਫਾਈਨਲ ਆਪਾਂ ਨਿਬੇੜੀਏ।
ਇਹਨੂੰ ਕੀ ਨਹੀਂ ਮੰਨਦਾ ਹੈਗਾ, ਇਹ ਜਗ੍ਹਾ ਮੇਰੀ ਹੈਗੀ, ਅੱਧੀ ਕਨਾਲ ਮੇਰੀ ਉਰੇ ਸੌਂਦੀ ਇਹ ਬੋਰ ਤੱਕ, ਜਿਹੜਾ ਸਾਹਮਣੇ ਬੋਰ ਖੜਿਆ। ਤੁਸੀਂ ਮੈਨੂੰ ਐਂ ਦੱਸੋ, ਜੇ ਇਹ ਕਹਿੰਦੇ ਨੇ ਵੀ ਬੋਰ ਦਾ ਰਸਤਾ ਕੋਈ ਬੰਦ ਕਰਦਾ ਜਿਹੜਾ ਸੱਚਾ ਸੁੱਚਾ ਬੰਦਾ ਹੋਵੇ?
ਬੋਰ ਲਾਇਆ ਕਿਹਨੇ? ਜਿਹਨੇ ਜ਼ਮੀਨ ਵੇਚੀ ਉਹਨਾਂ
ਨਹੀਂ, ਨਹੀਂ, ਜਿਹਨੇ ਬੋਰ, ਇੱਕ ਮਿੰਟ ਮੇਰੀ ਗੱਲ ਸੁਣੋ, ਜਿਹਨੇ ਬੋਰ, ਇੱਕ ਮਿੰਟ, ਜਿਹਤੋਂ ਜ਼ਮੀਨ ਲਈ ਆ ਮੈਂ, ਉਹਨਾਂ ਤੋਂ ਬੋਰ ਚੱਲਦਾ ਲਿਆ, ਮੋਟਰ ਚੱਲਦੀ ਰਹੀ ਆ।
ਜ਼ਮੀਨ ਕਿੰਨੀ ਲਈ ਹੈ ਜੀ ਤੁਸੀਂ ਨੇ?
ਜ਼ਮੀਨ ਲਈ ਹੈਗੀ ਮੈਂ 8.5 ਕਨਾਲਾਂ।
ਫਿਰ ਮਿਣਤੀ ਕਰ ਲਈ ਉਹਦੀ?
ਮਿਣਤੀ ਕਰਾ ਲਾਂਗੇ, ਮੈਂ ਕਦੋਂ ਕਹਿੰਦਾ ਮਿਣਤੀ ਮੇਰੇ ਹੁੰਦੇ।
ਨਾ, ਇਹ ਆਪੇ ਕਹਿੰਦੇ, ਇਹ ਐਂ ਕਹਿੰਦੇ ਨੇ ਬਾਈ, ਪੰਚਾਇਤ ਖੜੀ ਹੈ, ਚਲੋ ਯੂਨੀਅਨ, ਕਹਿੰਦੇ ਵੀ ਮਿਣਤੀ ਅਸੀਂ ਕਰ ਦਿੰਦੇ ਹਾਂ ਜੇ ਪੂਰੀ ਨਾ ਹੋਈ।
ਨਹੀਂ, ਯੂਨੀਅਨ, ਇੱਕ ਮਿੰਟ, ਮੈਂ 15 ਦਿਨ ਯੂਨੀਅਨ ਦੇ ਕੋਲੇ ਛੁੱਟੀ ਤੇ ਰਹਿ ਕੇ ਫਿਰਦਾ ਰਿਹਾ, ਉਦੋਂ ਇਹਨਾਂ ਨੇ ਕਿਉਂ ਮਿਣਤੀ ਨਹੀਂ ਕਰੀ? ਕਿਸੇ ਨੇ ਵੀ ਨਹੀਂ ਕਰੀ। ਕੋਈ ਯੂਨੀਅਨ ਉਗਰਾਹਾਂ ਵਾਲੇ ਨੇਗੇ, ਉਗਰਾਹਾਂ ਯੂਨੀਅਨ ਦਲਵਾਰੇ ਪ੍ਰਧਾਨ ਕੋਲੇ ਮੈਂ ਗਿਆਗਾ, ਜਿਹੜੇ ਸਿੱਧੂਪੁਰ ਵਾਲੇ ਨੇ ਇਹਨਾਂ ਕੋਲੇ ਮੈਂ ਗਿਆ ਬਾਈ, ਪਰਚੀਆਂ ਕੱਟਦੇ ਨੇ ਬਾਈ ਇਹਨਾਂ ਨੂੰ। ਮੈਂ ਯਾਰ ਗੱਲ ਤੁਹਾਨੂੰ ਸਾਰਿਆਂ ਨੂੰ ਦੋਸ਼ ਲਾਉਣਾ ਤੁਸੀਂ।
ਤੇਰੀ ਘੱਟ ਹੈ।
ਹਾਂ, ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਹੈ ਜੀ, ਯੂਨੀਅਨ ਵੱਲੋਂ ਆਪਣਾ ਸਿੱਧੂਪੁਰ ਵੱਲੋਂ ਸ਼ਾਇਦ।
ਜੇ ਤੇਰੀ ਘਟਦੀ ਆ ਜ਼ਮੀਨ, ਅਸੀਂ ਪੂਰੀ ਕਰ ਦਿੰਦੇ ਆ।
ਮੈਂ ਯਾਰ, ਮੈਂ ਕਹਿਣਾ ਤੇ ਇਹ ਕਬਜ਼ਾ ਕਰਾਉਣ ਵਾਲੀ ਇਹ ਨੇ ਯੂਨੀਅਨ ਆ ਯਾਰ।
ਅਸੀਂ ਤਾਂ ਫਿਰ ਕਰਾਉਣ ਖੜੇ ਆ, ਅਸੀਂ ਤਾਂ ਫਿਰ ਕਰਾਉਣੇ ਆ, ਖੜੇ ਆ ਅਸੀਂ, ਤੂੰ ਜਾ ਕੋਈ ਗੱਲਾਂ ਕਰਨੀ।
ਹਾਂ, ਐਂ ਕਿਵੇਂ ਕਰਾ ਦੇਂਗਾ ਧੱਕੇ ਨਾਲ ਕਰਨ ਨੂੰ?
ਨਾ, ਤੂੰ ਜ਼ਮੀਨ ਪੂਰੀ ਲਈ ਖੜਾ, ਫਿਰ ਇੱਥੇ ਕਬਜ਼ਾ ਤੇਰਾ ਕਿਵੇਂ ਹੋ ਜੂਗਾ ਇਹਦੇ ਬਾਹਰ ਚ?
ਨਹੀਂ, ਕਬਜ਼ਾ ਇੱਥੇ ਮੇਰਾ ਬਾਹਰ ਜੇ ਕਬਜ਼ਾ ਮੇਰਾ ਉਰੇ ਹੈਗਾ।
ਹੈਗਾ, ਫਿਰ ਦਰਖਾਸਤ ਦੇ ਕੇ ਕਢਾ ਲੈ, ਉੱਥੇ ਖੜੇ ਲਵਾ ਲੈ ਕੇ ਦਰਖਾਸਤ ਦੇ।
ਨਹੀਂ, ਨਹੀਂ, ਤੁਹਾਡੀ ਗੁੰਡਾਗਰਦੀ ਹੈ ਨਾ ਇਹ।
ਗੁੰਡਾਗਰਦੀ ਤੇਰੀ ਆ, ਜਦੋਂ ਧੱਕੇ ਨਾਲ ਜ਼ਮੀਨ ਲੈਂਦਾ ਬੰਦਾ ਕਿਸੇ ਦੀ, ਗੁੰਡਾਗਰਦੀ ਤੇਰੀ ਆ, ਜ਼ਮੀਨ ਤਾਂ ਪੂਰੀ ਲਈ ਖੜਿਆ ਤੂੰ।
ਤੁਸੀਂ ਪੈਸੇ ਲੈ ਲੈ ਕੇ ਲੋਕਾਂ ਦੇ ਧਰਨੇ ਲਾਉਣੇ ਹੋਗੇ।
ਉਹ ਤੇਰੀ ਕਿਸੇ ਨਾਲ ਬਣੀ ਵੀ ਆ, ਪਹਿਲਾਂ ਗੰਬੇ ਤੇ ਖੜ ਕੇ ਕੇਸ ਕਰਿਆ, ਫਿਰ ਪਰਟ ਨਾਲ ਕੇਸ ਕਰਿਆ, ਹੁਣ ਤੇਜੇ ਨਾਲ ਕੇਸ ਕਰਿਆ, ਹੁਣ ਉਰੇ ਖੜਿਆ ਤੂੰ। ਸਾਰੇ ਪਿੰਡ 'ਚ ਤੂੰ ਸੱਚਾ ਹੋ ਗਿਆ, ਸਾਰੀ ਪੰਚਾਇਤ ਝੂਠੀ ਹੋ ਗਈ ਨਾ ਯੂਨੀਅਨ ਝੂਠੀ ਹੋ ਗਈ। ਚਾਰ ਪੈਣ ਲੱਗ ਰਿਹਾ ਤਾਂ ਚਾਰ ਪੈ ਜਾਣ ਦੇ, ਵਧੀਆ ਰਹੇਗਾ। ਤੂੰ ਆਪਦਾ ਦਰਖਾਸਤ ਦੇ, ਥਾਂ ਕਢਾ ਲੈ ਲੈ ਕੇ। ਜੇ ਦਰਖਾਸਤ ਆ ਜੂਗੀ ਤਾਂ ਉੱਥੇ ਠੱਡੇ ਲਵਾ ਲਈ, ਉੱਥੇ ਠੱਡੇ ਲਵਾ ਲਈ।
ਨਹੀਂ, ਫਿਰ ਇਹ ਬੋਰ ਦਾ ਰਸਤਾ ਕਾਹਤੋਂ ਬੰਦ ਕਰਿਆ? ਮੋਟਰ ਕਾਹਤੋਂ ਬੰਦ ਕਰੀ ਇਹਨਾਂ ਨੇ?
ਕਿਹੜੀ ਮੋਟਰ ਆ?
ਬੋਰ ਕਹਿੰਦਾ।
ਉਹਦਾ ਤੁਹਾਡਾ ਕੇਸ ਚੱਲਦਾ ਯਾਰ, ਚੱਲੀ ਜਾਂਦਾ। ਇਹ ਤਾਂ ਇਹਦੀ ਆਪਦੀ ਸੀ, ਇਹ ਤਾਂ ਉਹਦਾ ਬੋਰ ਲਾਇਆ ਹੋਇਆ। ਇਹਨੂੰ ਸਾਰਾ ਪਤਾ ਜੀ, ਇਹਨੂੰ ਸਾਰਾ ਕੁਝ ਹੈ।
ਹੈਂ?
ਉਹ ਜੀਰੀ ਸੁੱਕਣ ਲੱਗੀ ਆ, ਤੂੰ ਧੱਕੇ ਨਾਲ ਬੋਰ ਲਾ ਕੇ ਤੈਨੂੰ ਇਹਦਾ ਵਿੱਚ ਬੋਰ 'ਚ ਸੱਪ ਪਾਉਂਦੇ ਤੇ ਵੀ ਜੇ ਕਿਸੇ ਨੂੰ ਰਿਪੋਰਟ ਕਰ ਦੂੰ, ਠੀਕ ਹੈ।
ਤੁਸੀਂ ਬੋਰ 'ਚ ਹਿੱਸਾ ਨਹੀਂ ਪਾਉਂਦੇ।
ਉਹ ਤਾਂ ਥਾਣੇ 'ਚ ਹੋਈ ਨਹੀਂ ਸੀ ਗੱਲ ਆਪਣੀ, ਥਾਣੇ 'ਚ ਗੱਲ ਹੋਈ ਸੀ।
ਬੋਰ ਦੇ ਉੱਤੇ ਕਬਜ਼ਾ ਕਰਦੇ ਹੋ ਤੁਸੀਂ, ਕਰਦੀ ਕਰਦੇ ਹੋ ਕਿਸਾਨ ਯੂਨੀਅਨ ਸਿੱਧੇ
ਅਸੀਂ ਤਾਂ ਕਰਦੇ ਆ ਯਾਰ, ਤਾਂ ਜਿਹੜਾ ਧੱਕਾ ਕਰੂਗਾ ਤਾਂ ਉਹਦੇ ਨਾਲ ਖੜਾਂਗੇ ਦੂਜੇ ਦੇ।
ਹਾਂ।
ਤੂੰ ਧੱਕਾ ਕਰਦਾ ਹੈ।
ਧੱਕਾ ਕਰ ਰਹੇ ਆ, ਠੀਕ ਹੈ।
ਧੱਕਾ ਕਰਦੇ ਹੋ ਯਾਰ।
ਅਸੀਂ ਕਿਉਂ ਧੱਕਾ ਕਰਦੇ ਹਾਂ? ਤੂੰ ਅਗਲੇ ਦਾ ਤਾਂ ਟੋਏ ਚ ਚਾਰ ਨਹੀਂ ਪੈਣ ਦਿੰਦਾ, ਕਿੰਨਾ ਪੈਸਾ ਉਰੇ 5 ਸਾਲ ਹੋ ਗਏ ਨੂੰ ਚਾਰ ਪਾਉਂਦੇ ਨੂੰ।
ਇਹ ਪਹਿਲਾਂ ਵੀ ਚਾਰ ਪਾਉਂਦੇ ਨੇ ਉਰੇ?
ਵਾਰੀ ਪਾਉਂਦੇ ਨੇ ਜੀ।
ਰੋਕਦਾ ਉਹ, ਰੋਕਦਾ ਇਤਕੀ ਆ, 3 ਸਾਲ ਹੋ ਗਏ ਨੂੰ ਜ਼ਮੀਨ ਲਈ ਨੂੰ।
40 ਕੁਇੰਟਲ ਤਾਂ ਖਰਾਬ ਹੋ ਗਿਆ ਦੋ ਟਰਾਲੀਆਂ।
ਨਾ ਤੂੰ ਸੱਚਾ ਹੈ?
ਤੂੰ ਕੱਲਾ ਹੀ ਆ
ਤੂੰ ਸੱਚਾ ਹੈ? ਸਾਰੇ ਪਿੰਡ ਤੋਂ ਤੂੰ ਸੱਚਾ ਹੋ ਗਿਆ ਇਕੱਲੇ ਹੀ।
ਦੇਖ ਲਓ, ਕੱਲੇ ਯੂਨੀਅਨ ਨੂੰ ਕਹਿੰਦੇ।
ਫਿਰ?
ਸਾਰੇ ਇੰਡੀਆ ਤੁਸੀਂ ਨੇ ਬੇੜਾ ਗਰਕ ਕਰਤਾ ਧਰਨੇ ਲਾ ਲਾ ਕੇ।
ਓਏ ਅਸੀਂ ਤਾਂ ਖੜਾਂਗੇ ਭਾਈ।
ਅਸੀਂ ਤਾਂ ਖੜੇ ਆ ਬਰੋਬਰ, ਤੂੰ ਬੋਲ ਬਰੋਬਰ। ਅਸੀਂ ਤਾਂ ਖੜੇ ਆ ਬਰੋਬਰ।
ਪਾਲਾ ਪ੍ਰਧਾਨ ਬੋਲਦਾ ਮੈਂ, ਉਗਰਾਹਾਂ ਗਰੁੱਪ।
ਹਾਂ।
ਹਾਂਜੀ।
ਅਸੀਂ ਤਾਂ ਖੜਾਂਗੇ ਇੱਧਰ।
ਤੁਸੀਂ ਇੱਕ ਮਿੰਟ, ਤੁਸੀਂ ਮੇਰੇ ਘਰ ਵਾਲੇ ਦੇ ਬੱਚੇ ਉਰੇ ਆ ਜਾਣਗੇ।
ਹਾਂ।
ਗੱਲ ਕਰਿਓ, ਉਰੇ ਧੱਕਾ ਕਰਨ ਦੀ ਲੋੜ ਨਹੀਂ ਹੈਗੀ। ਉਰੇ ਕੱਲ ਨੂੰ ਮਰ ਖਪ ਗਿਆ, ਜ਼ਿੰਮੇਵਾਰੀ ਤੁਹਾਡੀ ਆ।
ਜ਼ਿੰਮੇਵਾਰੀ ਪੁਲਿਸ ਵਾਲਿਆਂ ਦੀ ਨਹੀਂ ਆਉਂਦੇ ਹੋ।
ਜਿਹੜਾ ਮਰਨਾ ਮਰੇ ਉਹਦੇ।
ਸਾਡੀ ਜ਼ਿੰਮੇਵਾਰੀ ਕਾਹਦੀ ਹੈ?
ਸਾਡੇ ਸਿਰ ਤੇ ਮਰੂ ਕੋਈ।
ਮਰੀ ਜਾਣ ਤੇ ਫਿਰ, ਜਿਹੜਾ ਮਰਦਾ ਕੋਈ ਮਰ
ਆ ਕੇ ਤੂੰ ਕਬਜ਼ਾ ਕਰ ਰਿਹਾ ਹੈ ਬੰਦਾ ਤੂੰ।
ਤੂੰ ਸਰੇਆਮ ਧੱਕਾ ਕਰ ਰਿਹਾ ਯਾਰ, ਕੀ ਹੈ ਇਹ ਗੱਲ? ਤੂੰ ਤੇਰਾ ਥੋੜਾ ਕਢਾ ਲੈ।
ਹਾਂ ਭਾਈ, ਕੀ
ਥੋੜਾ ਦਿਖਾ ਦੇ ਕਿਹੜਾ ਯਾਰ।
ਆ ਸੁਣਿਓ ਭਾਈ ਗੱਲ, ਐ ਫੌਜੀ ਸਾਹਿਬ, ਇਹਨਾਂ ਦੀ ਗੱਲ ਆ ਸੁਣ, ਫੈਮਿਲੀ ਇਹਨਾਂ ਦੀ।
ਹਾਂਜੀ, ਇਹ ਹਾਂਜੀ, ਕਨੈਕਸ਼ਨ ਬੋਰ ਤਾਂ ਬੰਦ ਕਰਿਆ ਗਿਆ ਜੀ। ਕਦੇ ਤਾਂ ਇਹ ਆਪਦੇ ਬੇਟੇ ਨੂੰ ਭੇਜਦਾ ਸੀ ਜੀ, ਅਸੀਂ ਜਨਰੇਟਰ ਤੋਂ ਬੋਰ ਚਲਾ ਰਹੇ ਸੀ ਜੀ, ਟਰਾਂਸਫਾਰਮਰ ਨੂੰ ਇਹਨੇ ਜਿੰਦਾ ਲਾਇਆ ਤੇ ਅਜੇ ਵੀ ਲੱਗਿਆ ਪਿਆ ਜੀ। ਪਹਿਲਾਂ ਸੁੱਚ ਆਫ ਕਰਕੇ ਲਾਇਆ ਹੋਇਆ ਤੇ ਹੁਣ ਸੁੱਚ ਔਨ ਕਰਕੇ ਲਾਇਆ ਹੋਇਆ ਜੀ। ਤੇ ਇਹਨੇ ਜੀ ਪਹਿਲਾਂ ਤੇਰੀ ਮੋਟਰ ਲਿਖ ਕੇ ਤੈਨੂੰ ਕਿਹਨੇ ਦਿੱਤੀ ਹੈ ਵੀ ਤੇਰੇ ਨਾਂ?
ਮੋਟਰ ਕਿਵੇਂ ਲਾਉਂਗਾ?
ਕਿਸੇ ਦੇ ਨਾਂ ਮੋਟਰ ਨਹੀਂ, ਮੋਟਰ ਜੇ ਜਿਹਦੀ ਹੈਗੀ ਉਹਦੇ ਨਾਂ ਖੜੀ ਹੈ।
ਠੀਕ ਆ।
ਹਾਂ, ਮੋਟਰ ਮਾਲਕ ਦੇ ਨਾਂ ਖੜੀ ਹੈ ਜਿਹਦੀ ਹੈਗੀ ਹੈ। ਅਜੇ ਨਾ ਉਹ ਵਿਕੀ ਹੈ, ਨਾ ਤੇਰੇ ਨਾਂ ਚੜ੍ਹੀ ਹੈ।
ਨਾ ਤੁਹਾਡੇ ਨਾਲ ਚੜ੍ਹ ਗਈ, ਜੇ ਮੇਰੇ ਨਾਲ ਨਹੀਂ ਫਿਰ ਤੁਹਾਡੇ ਨਾਲ ਚੜ੍ਹ ਗਈ।
ਅਗਰ ਤੂੰ ਆ ਕੀ
ਤਾਂ ਹੀ ਇਹੀ ਗੱਲ ਹੈ ਫਿਰ, ਤੂੰ ਇਹ ਕੀ ਕਹਿ ਰਿਹਾ ਵੀ ਸਾਡੇ ਨਾਂ ਨਹੀਂ ਚੜ੍ਹੀ, ਤੇਰੇ ਨਾਮ ਨਹੀਂ ਚੜ੍ਹੀ?
ਆਉਂਦਾ, ਉੱਥੇ ਹੀ ਆਉਂਦਾ ਮਰ।
ਤੁਸੀਂ ਸ਼ਰੇਆਮ ਤੰਗ ਕਰੀ ਜਾਂਦੇ ਜਵਾਕਾਂ ਨੂੰ। ਮੈਂ ਘਰੇ ਫੋਨ ਕਰਦਾ, ਮੇਰੇ ਫੈਮਿਲੀ ਜਵਾਕ ਇੱਥੇ ਆਉਂਦੇ।
2 ਵਜੇ।
ਠੀਕ ਹੈ ਫੌਜੀ ਸਾਹਿਬ।
ਠੀਕ ਹੈ, ਉਰੇ ਤੂੰ 2 ਵਜੇ ਭੇਜਦਾ ਉਹਨਾਂ ਨੂੰ।